ਵਾਕਾ ਜੀਰੇ ਜੀਰੇ 83 ਨੰਦੇ ਛੋੜਾ ਛੋੜਾ ਬਣੀ ਗਈ ਉਹ ਕੁੜੀ ਨੂੰ ਪਜਲੋ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੀ ਆ ਨਾ ਨਾ ਬੱਚੇ ਮਾਸਾ ਮਸਾ ਮੇਰਾ ਬੱਚਾ ਸੇਵਾ ਕਰਦਾ ਹੀ ਗੁਰੂ ਘਰ ਦੀ ਮੇਰਾ ਬੱਚਾ ਨਾਨ ਸਾ ਵੀ ਹੋਈ ਹੈ ਇਹ ਦੇ ਗੱਲ ਪੁੱਛ ਨਹੀਂ ਆਈ ਪੁੱਤ ਲੋਕ ਗਰੀਬਾਂ ਲੈ ਸਾਲ ਨੂੰ ਕਦੀ ਨਹੀਂ ਅਨ ਪਤਾ ਹੀ ਨਹੀਂ ਆ ਕੇ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਘਾੜਾ ਨਾ ਘਰੇ ਨਾ ਜਾਦਿੰਦੀ ਮੈਂ ਤਾਂ ਇਕੱਲੀ ਹਾਂ ਦੀ ਕੋਈ ਗੱਲ ਹੋਈ ਹੈ ਬੇਟੀ ਮੇਰੀ ਕੱਲ ਸਵੇਰੇ ਸਾਡੇ 8 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਨਹੀਂ ਦਾ ਸੀ ਕੋਈ ਬੜੀ ਗੱਲ ਬਸ ਇਹ ਕਹਿੰਦਾ ਮੰਮੀ ਮੈਂ ਆਂੜਿਆ ਤੁੱਚੀ ਬੜੀ ਆ ਗਿਆ ਵਾ ਤੇ ਸ਼ਹਿਰ ਆ ਕੇ ਰੋਟੀ ਖਾਣੀ ਮੈਂ ਕਾਕਾ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਥ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਹਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੰਦਾ ਨੂੰ ਕਿਤੂ ਕਿਹ ਅੱਥਾਈ ਬੀਦੀਪੁਰ ਫਾਟਕ ਤੋਂ ਕੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਈਂ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜਾ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਬਿਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਹੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤੱਲਾ ਤਰਨ ਤਰਨ ਗੱਡੀ ਲਾ ਲ ਪਰ ਉਥੋਂ ਕਿੱਥਰ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਜ ਕੇਰ ਲਿਆ ਕਿਸੇ ਨੇ ਪੂਰਾ ਪਿੱਛੋਂ ਸੀਆਰੀ ਦਿੱਤੀ ਪਈ ਉਹ ਆਨ ਲਈ ਗੱਡੀ ਜਦੋਂ ਖੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਪੱਪੂ ਜੰਤੀਪੁਰਿਆ ਤੇ ਇੱਕ ਪੁਲਿਸ ਮਾਜੰਦੇ ਕਰਬਾਂ ਬਲਾਸ ਕੀਤਾ ਉਹਨਾਂ ਨੂੰ ਚਿਹਦਾ ਹੱਥ ਨਹੀਂ ਨਹੀਂ ਮੇਰਾ ਬੱਚਾ ਇਨ ਜਗ੍ਹਾ ਹੈ ਨਹੀਂ ਸੀ

ਮੇਰਾ ਬੱਚਾ ਲੇਕਿਨ ਮੈਂ ਉਹ ਹੀ ਕਹਿਣਾ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਕੋਈ ਨਹੀਂ ਬੇਮਾਰਾ ਹਾਲ ਗਾ ਤੇ ਕੀ ਕਰੀਏ ਮੰਗ ਕੀ ਕਰਦੇ ਮੰਗ ਇਹਨਾਂ ਨੂੰ ਪੁੱਛਣਾ ਚਾਹੀਦਾ ਉਸੋਲਿਆ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਹੈ ਪਿਛੋਕ ਇਹ ਭੈਣ ਭਰਾ ਮੂਹਰੇ ਬੰਦਾ ਮਾਰਿਆ ਜਾਂ ਕੀ ਗੱਲ ਹੈ ਯਾ ਬੱਚਾ ਕਹਿੰਦੇ ਕਿ ਆਹ ਵਖਿਆ ਜਿਹਨੇ ਉਹਦੇ ਨਾਲ ਜਿਹਕੇ ਨਾਲ ਖੜਿਆ ਦੋ ਵੀ ਨਿਰਦੇਸ਼ਨ ਕੁਛ ਦੇ ਕਾਰਵਾਈ ਪੂਰੀ ਕਰੋ ਇਹ ਬਿਲਕੁਲ ਜਾਜੋਡਿਆ ਬਿਲਕੁਲ ਜਾਜੋਡਿਆ ਹਜੇ ਇਹੋ ਬਤਨ ਕਹਿੰਦੇ ਆ ਕਿ ਇਹ ਜਿਹੜੇ 4-5 ਕੰਮ ਕਾਊਂਟਰਾਂ ਦਾ ਕੰਡਣਾ ਕੀਤੇ ਆ ਪਏ ਕੀ ਕਰਦੇ ਨੇ ਮੈਨੂੰ ਸਮਝ ਨਹੀਂ ਕਿਉਂ ਲੱਗਦੀ ਤੇ ਜਿੰਨੇ ਜਦੂ ਮਾਰਦੇ ਨੇ ਤਾਂ ਕਹਿੰਦੇ ਨੇ ਕਾਊਂਟਰਾਂ ਨੇ ਮੁੱਲ ਮਾਰੇ ਇਹੋ ਗੱਲ ਕਰਦੇ ਨਾਲ ਕੀ ਹੱਸਤਾਂ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਮੇਰੇ ਨਾਲ ਸਾਨੂੰ ਕੋਈ ਪਤਾ ਨਹੀਂ